ਹਾਲੇ ਇੱਕ ਦਿਨ ਪਹਿਲਾਂ ਟਰੱਕਾਂ ਵਾਲਿਆਂ ਦੀ ਹੜਤਾਲ ਨੇ ਪੂਰੀ ਦੁਨੀਆ ਹਾਲੇ ਇੱਕ ਦਿਨ ਪਹਿਲਾਂ ਟਰੱਕਾਂ ਵਾਲਿਆਂ ਦੀ ਹੜਤਾਲ ਨੇ ਪੂਰੇ ਭਾਰਤ ਵਿੱਚ ਸੰਕਟ ਦਾ ਮਾਹੌਲ ਬਣਾ ਦਿੱਤਾ ਸੀ। ਉਸ ਤੋਂ ਬਾਅਦ ਕੇਂਦਰ ਸਰਕਾਰ ਨੇ ਪਲਟਾ ਲਿਆ ਤੇ ਕਾਨੂੰਨ ਨੂੰ ਵਾਪਸ ਲੈਣ ਦੀ ਗੱਲ ਕਹੀ। ਉਸ ਤੋਂ ਬਾਅਦ ਤੁਰੰਤ ਹੜਤਾਲ ਨੂੰ ਖਤਮ ਕਰ ਦਿੱਤਾ ਗਿਆ। ਪਰ ਹੁਣ ਟਰਾਈ ਸਿਟੀ ਜੇ ਆਪਾਂ ਗੱਲ ਕਰੀਏ ਮੋਹਾਲੀ, ਤਾਂ ਉੱਥੇ ਨਵੇਂ ਹਿੱਟ ਐਂਡ ਰਨ ਕਾਨੂੰਨ ਦੇ ਵਿਰੋਧ ਵਿੱਚ ਕੈਬ ਡਰਾਈਵਰਾਂ ਨੇ ਚੱਕਾ ਜਾਮ ਕਰ ਦਿੱਤਾ ਹੈ। ਟੈਕਸੀ ਡਰਾਈਵਰ ਹੜਤਾਲ ਤੇ ਚਲੇ ਗਏ ਨੇ ਔਰ ਮੋਹਾਲੀ ਦੇ ਇੱਕ ਵਿਸ਼ਾਲ ਗਰਾਊਂਡ ਦੇ ਵਿੱਚ ਸਾਰੀਆਂ ਟੈਕਸੀਆਂ ਨੂੰ ਲਿਆ ਕੇ ਖੜਾ ਕਰ ਦਿੱਤਾ ਹੈ। ਇਹ ਲੋਕ ਵੀ ਹਿੱਟ ਐਂਡ ਰਨ ਇਸ ਕਾਨੂੰਨ ਦਾ ਵਿਰੋਧ ਕਰਦੇ ਨਜ਼ਰ ਆ ਰਹੇ ਹਨ। ਟਰਾਈ ਸਿਟੀ ਕੈਬ ਯੂਨੀਅਨ ਦੀ ਹੜਤਾਲ ਸਾਹਮਣੇ ਦੇਖ ਸਕਦੇ ਹੋ, ਜਿੱਥੇ ਲੋਕ ਪਰੇਸ਼ਾਨ ਹੋ ਰਹੇ ਹਨ ਔਰ ਲੋਕਾਂ ਨੂੰ ਆਉਣ ਜਾਣ ਦੇ ਲਈ ਕਿਤੇ ਵੀ ਕੈਬ ਨਹੀਂ ਮਿਲ ਰਹੀ, ਕਿਉਂਕਿ ਹੜਤਾਲ ਸ਼ੁਰੂ ਹੋ ਚੁੱਕੀ ਹੈ। ਟਰਾਈ ਸਿਟੀ ਕੈਬ ਯੂਨੀਅਨ ਦੀ ਹੜਤਾਲ। ਜੇ ਤੁਸੀਂ ਕੈਬ ਬੁੱਕ ਕਰਵਾ ਰਹੇ ਹੋ ਤਾਂ ਤੁਹਾਡੀ ਕੈਬ ਬੁੱਕ ਨਹੀਂ ਹੋ ਰਹੀ। ਤਾਂ ਤੁਹਾਡੀ ਜਾਣਕਾਰੀ ਲਈ ਅਸੀਂ ਦੱਸ ਦਈਏ ਕਿ ਮੋਹਾਲੀ ਵਿੱਚ ਟਰਾਈ ਸਿਟੀ ਵਿੱਚ ਕੈਬ ਚਾਲਕਾਂ ਦੀ ਹੜਤਾਲ ਸ਼ੁਰੂ ਹੋ ਚੁੱਕੀ ਹੈ। ਸਭ ਤੋਂ ਵੱਡੀ ਹੁਣ ਤੱਕ ਦੀ ਖਬਰ ਕਿ ਚੰਡੀਗੜ੍ਹ ਮੋਹਾਲੀ ਵਿੱਚ ਟਰਾਈ ਸਿਟੀ ਕੈਬ ਯੂਨੀਅਨ ਨੇ ਹੜਤਾਲ ਦਾ ਐਲਾਨ ਜਿਹੜਾ ਹੈ ਕਰ ਦਿੱਤਾ ਹੈ। ਮੋਹਾਲੀ ਵਿੱਚ ਵਿਸ਼ਾਲ ਇਕੱਠ ਜਿਹੜਾ ਹੈ ਇਹਨਾਂ ਕੈਬ ਡਰਾਈਵਰਾਂ ਵੱਲੋਂ ਕੀਤਾ ਜਾ ਰਿਹਾ ਹੈ ਔਰ ਪ੍ਰਸ਼ਾਸਨ ਜਿਹੜਾ ਹੈ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਜਦੋਂ ਕੈਬ ਕੋਈ ਬੰਦ ਹੁੰਦੀ ਹੈ ਤਾਂ ਯਕੀਨਨ ਜਿਹੜਾ ਹੈ ਆਉਣ ਜਾਣ ਵਾਲਿਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਿੱਟ ਐਂਡ ਰਨ ਕਾਨੂੰਨ ਨੂੰ ਵੇਖਦੇ ਹੋਏ ਇਹਨਾਂ ਕੈਬ ਚਾਲਕਾਂ ਨੇ ਹੜਤਾਲ ਜਿਹੜੀ ਹੈ ਉਹ ਕਰ ਦਿੱਤੀ ਹੈ ਔਰ ਕੈਬ ਡਰਾਈਵਰ ਚੱਕਾ ਜਾਮ ਕਰਕੇ ਮੋਹਾਲੀ ਸ਼ਹਿਰ ਦੇ ਵਿੱਚ ਬੈਠ ਚੁੱਕੇ ਹਨ। ਤਸਵੀਰਾਂ ਲਾਈਵ ਮੋਹਾਲੀ ਤੋਂ ਤੁਸੀਂ ਵੇਖ ਰਹੇ ਹੋ, ਕਿਸ ਤਰੀਕੇ ਦੇ ਨਾਲ ਨਵੇਂ ਹਿੱਟ ਐਂਡ ਰਨ ਕਾਨੂੰਨ ਦਾ ਵਿਰੋਧ ਕਰ ਰਹੇ ਨੇ ਕੈਬ ਡਰਾਈਵਰ ਔਰ ਗੱਡੀਆਂ ਨੂੰ ਚੱਕਾ ਜਾਮ, ਗੱਡੀਆਂ ਖੜੀਆਂ ਕਰ ਦਿੱਤੀਆਂ ਨੇ ਔਰ ਡਰਾਈਵਰ ਇਸ ਕਾਨੂੰਨ ਦਾ ਵਿਰੋਧ ਕਰ ਰਹੇ ਨੇ। ਹੁਣ ਪ੍ਰਸ਼ਾਸਨ ਨਾਲ ਕਿਸ ਤਰੀਕੇ ਦੀ ਸਹਿਮਤੀ ਇਹਨਾਂ ਦੀ ਹੁੰਦੀ ਹੈ, ਉਹ ਆਉਣ ਵਾਲਾ ਸਮਾਂ ਦੱਸੂਗਾ, ਲੇਕਿਨ ਫਿਲਹਾਲ ਚੰਡੀਗੜ੍ਹ ਟਰਾਈ ਮੋਹਾਲੀ ਸਿਟੀ ਦੇ ਵਿੱਚ ਕੈਬ ਡਰਾਈਵਰਾਂ ਨੇ ਆਪਣੀਆਂ ਗੱਡੀਆਂ ਨੂੰ ਰੋਕ ਕੇ ਚੱਕਾ ਜਾਮ ਕਰ ਦਿੱਤਾ ਹੈ।
ਤੇ ਚਾਲਕ ਹੈ ਜਿੰਨੇ ਵੀ, ਉਹਨਾਂ ਦਾ ਜਿਹੜਾ ਹੈ ਮੇਰੀ ਇਹਨਾਂ ਦੇ ਪ੍ਰਧਾਨ ਵਿਕਰਮ ਪੁੰਦੀਰ ਨਾਲ ਗੱਲ ਹੋਈ ਹੈ ਤੇ ਇਹ ਬੇਸਿਕਲੀ ਇਹ ਪੀਸਫੁਲ ਪ੍ਰੋਟੈਸਟ ਹੀ ਰੱਖ ਰਹੇ ਆ। ਇਹਨਾਂ ਨਾਲ ਮੇਰੀ ਗੱਲ ਵੀ ਹੋ ਗਈ ਹੈ ਤੇ ਇਹਨਾਂ ਦੇ ਜਿਹੜੇ ਮੰਗਾਂ ਵੀ ਹੈ, ਉਹ ਅਸੀਂ ਆਪਣੇ ਸੀਨੀਅਰ ਅਫਸਰਾਂ ਨੂੰ ਪਹੁੰਚਾ ਰਹੇ ਹਾਂ।
ਇਹ ਹੁਣ ਸ਼ਾਮ ਤੱਕ ਇਹਨਾਂ ਦਾ ਧਰਨਾ ਜਾਂ ਇਹਨਾਂ ਨੇ ਉਠਾ ਲੈਣਾ, ਕੋਈ ਮੰਗ ਪੱਤਰ ਤੋਂ ਬਾਅਦ ਤੱਕ ਬੈਠੇ ਰਹਿਣਗੇ?
ਨਹੀਂ, ਅਜੇ ਆਪਸ 'ਚ ਸਲਾਹ ਕਰ ਰਹੇ ਹਾਂ, ਪਰ ਇਹਨਾਂ ਨਾਲ ਸਾਡੀ ਸ਼ੋਰਟੀ ਹੋਈ ਹੈ ਵੀ ਅਸੀਂ ਸਾਰਾ ਇਹਨੂੰ ਪੀਸਫੁਲ ਹੀ ਰੱਖਾਂਗੇ।
ਇਹਨਾਂ ਨੂੰ ਕੋਈ ਸਰ ਸਮਝ ਨਹੀਂ ਆਇਆ ਹਾਲੇ ਤੱਕ ਹਿੱਟ ਰਨ ਕਾਨੂੰਨ ਦਾ, ਜਾਂ ਇਹਨਾਂ ਕੋਲ ਕਾਪੀ ਨਹੀਂ ਹੈਗੀ, ਜਾਂ ਜਿਹੜੀ ਕੱਲ ਮੀਟਿੰਗਾਂ 'ਚ ਸਹਿਮਤੀ ਬਣੀ ਆ, ਇਹਨਾਂ ਨਹੀਂ ਹਲੇ ਜਾਣਕਾਰੀ।
ਨਹੀਂ, ਇਹਨਾਂ ਨੂੰ ਮੈਂ ਆਪਣੇ ਤੌਰ ਤੇ WhatsApp ਤੇ ਵੀ ਇਹਨੂੰ ਵਿਖਾਇਆ ਹੈ, ਪਰ ਉਹ ਕਹਿੰਦੇ ਵੀ ਅਸੀਂ ਉੱਤੇ ਆਪਣੀ ਗੱਲ ਕਰ ਰਹੇ ਹਾਂ ਤੇ ਜਦੋਂ ਇਹ ਗੱਲਬਾਤ ਕਰਨ ਤੋਂ ਬਾਅਦ ਇਹ ਆਪਣੇ ਇਹਨਾਂ ਨੇ ਇਹ ਪਹਿਲਾਂ ਹੀ ਕੱਲ੍ਹ ਦੇ ਹੀ ਕਾਲ ਦਿੱਤੀ ਹੋਈ ਸੀ, ਉਹਦੇ ਸੰਦਰਭ 'ਚ ਹੀ ਇਹਨਾਂ ਨੇ ਕੀਤਾ।
ਮੇਰਾ ਨਾਮ ਵਿਕਰਮ ਸਿੰਘ ਪੁੰਡੀਰ ਹੈ ਜੀ।
ਸਰ, ਕੀ ਡਿਮਾਂਡ ਆ ਤੁਹਾਡੀ ਅੱਜ?
ਸਾਡੀ ਡਿਮਾਂਡ, ਸਾਰੇ ਦੇਸ਼ 'ਚ ਮੰਗ ਕਰ ਰਹੇ ਹਾਂ ਜੀ, ਹਿੱਟ ਐਂਡ ਰਨ ਜਿਹੜਾ ਲਾਅ ਹੈ, ਉਹ ਅਗੇਂਸਟ ਡਰਾਈਵਰ ਹੈ। ਅਗੇਂਸਟ ਡਰਾਈਵਰ, ਉਹ ਡਰਾਈਵਰ ਸਿਰਫ ਪੀਲੀ ਪਲੇਟ ਨਹੀਂ ਹੈ। ਜਿੰਨੇ ਕੋਲ ਜਿਹੜੇ ਮੋਟਰਸਾਈਕਲ ਚਲਾਉਂਦੇ ਹੈ, ਕਾਰਾਂ ਚਲਾਉਂਦੇ ਹੈ, ਆਟੋ ਚਲਾਉਂਦੇ ਹੈ, ਉਹ ਸਾਰਿਆਂ ਦੇ ਅਗੇਂਸਟ ਹੈ। ਅਸੀਂ ਕਹਿੰਦੇ ਜੋ ਗਲਤ ਹੈ, ਕਾਨੂੰਨ ਵਾਪਸ ਲਓ।
ਤੇ ਹੁਣ ਤੁਸੀਂ ਇਹ ਪੂਰੇ ਆਲ ਇੰਡੀਆ ਦਾ ਧਰਨਾ ਜਾਂ ਸਿਰਫ ਇੱਧਰ ਹੀ ਹੈ ਪੰਜਾਬ?
ਨਹੀਂ ਸਰ, ਆਲ ਇੰਡੀਆ 'ਚ ਚੱਲ ਰਿਹਾ, ਅਸੀਂ ਉਹਦਾ ਹਿੱਸਾ ਬਣੇ ਹਾਂ। ਆਲਰੇਡੀ ਆਲ ਇੰਡੀਆ 'ਚ ਧਰਨਾ 'ਚ ਲੱਗੇ ਹਾਂ, ਅਸੀਂ ਹਿੱਸਾ ਉਹਦੇ।
ਅੱਜ ਦਾ ਦਿਨ ਰਹੇਗਾ ਕਿ ਹਾਲੇ ਤੱਕ ਲੰਬਾ ਚੱਲੇਗਾ?
ਨਹੀਂ, ਅੱਜ ਆਪਾਂ ਸਾਡੀ ਕੋਰ ਕਮੇਟੀ ਹੁਣ ਡਿਸੀਜਨ ਲਊਗੀ। ਫਿਲਹਾਲ ਤਾਂ ਅੱਜ ਦਾ ਹੀ ਹੈ ਜੀ। ਜਿਵੇਂ ਕੋਰ ਕਮੇਟੀ ਫੈਸਲਾ ਕਰੂਗੀ, ਉਹ ਆਪਾਂ ਇੰਪਲੀਮੈਂਟ ਕਰਾਂਗੇ।
ਤੇ ਮੰਗ ਪੱਤਰ ਵੀ ਦੇਣਗੇ?
ਮੰਗ ਪੱਤਰ ਕਿਹਨੂੰ ਦਈਏ, ਦੱਸੋ?
ਨਹੀਂ, ਤੁਸੀਂ ਕਿਸੇ ਨੂੰ
ਨਹੀਂ, ਅਸੀਂ ਸੋਚਦੇ ਹਾਂ, ਸਾਡੀ ਨਾ ਕੋਰ ਕਮੇਟੀ ਇਸ ਪਰ ਡਿਸਕਸ਼ਨ ਕਰ ਰਹੀ ਹੈ ਕਿ ਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਜਾਵੇ ਕਿ ਨਹੀਂ ਦਿੱਤਾ ਜਾਵੇ। ਉਹਨਾਂ ਦਾ ਫੈਸਲਾ ਹੋਊਗਾ, ਮੈਂ ਤਾਂ ਦੱਸਾਂਗਾ।
ਅੱਜ ਬਿਲਕੁਲ ਸਾਰਾ ਦਿਨ ਬੰਦ?
ਹਾਂਜੀ।